ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ ਸਾਥੀਓ। ਤਸਵੀਰਾਂ ਤੁਹਾਨੂੰ ਬਲਾਚੌਰ ਦੇ ਕਾਠਗੜ੍ਹ ਤੋਂ ਦਿਖਾ ਰਹੇ ਹਾਂ, ਜਿੱਥੇ ਲਗਾਤਾਰ ਮੀਂਹ ਪੈਣ ਕਰਕੇ ਬਰਸਾਤੀ ਨਾਲੇ ਨਾਲ ਜੁੜੀ ਸੜਕ ਇੱਕ ਨਹਿਰ ਦਾ ਰੂਪ ਲੈਂਦੀ ਹੋਈ ਨਜ਼ਰ ਆ ਰਹੀ ਹੈ। ਦੱਸ ਦਈਏ, ਸੜਕ ਤੇ ਪਾਣੀ ਖੜੇ ਕਰਕੇ ਰਾਹਗੀਰਾਂ ਤੇ ਆਉਣ ਜਾਣੇ ਵਾਲੇ ਵਹੀਕਲਾਂ ਨੂੰ ਕਾਫੀ ਦਿੱਕਤ ਦਾ ਸਾਹਮਣਾ ਕਰਨਾ ਪਿਆ। ਇਸ ਮੌਕੇ ਪਿੰਡ ਕਾਠਗੜ੍ਹ ਦੀ ਸਰਪੰਚ ਰਿਸ਼ੂ ਬਾਲਾ ਨੇ ਕਿਹਾ ਕਿ ਉਹਨਾਂ ਵੱਲੋਂ ਖੱਡ ਦੀ ਸਫਾਈ ਕਰਵਾਉਣ ਲਈ ਸੰਬੰਧਿਤ ਵਿਭਾਗਾਂ ਨੂੰ ਕਾਫੀ ਵਾਰ ਉਹ ਕਹਿ ਚੁੱਕੇ ਹਨ ਅਤੇ ਜਦੋਂ ਸੰਬੰਧਿਤ ਵਿਭਾਗਾਂ ਵੱਲੋਂ ਸਫਾਈ ਦਾ ਕੰਮ ਸ਼ੁਰੂ ਕਰਵਾਇਆ ਜਾਂਦਾ ਤਾਂ ਪਿੰਡ ਦੇ ਸ਼ਰਾਰਤੀ ਅਨਸਰਾਂ ਵੱਲੋਂ ਕੰਮ ਬੰਦ ਕਰਵਾ ਦਿੱਤਾ ਜਾਂਦਾ, ਜਿਸ ਕਰਕੇ ਅੱਜ ਇਹ ਹਾਲਾਤ ਬਣ ਗਏ ਆ ਕਿ ਤੁਸੀਂ ਦੇਖ ਸਕਦੇ ਹੋ ਕਿ ਸੜਕ ਤੇ ਬਹੁਤ ਸਾਰਾ ਪਾਣੀ ਖੜ੍ਹਿਆ ਹੈ ਤੇ ਸੜਕ ਨਹਿਰ ਦਾ ਰੂਪ ਲੈਂਦੀ ਹੋਈ ਜਿਹੜੀ ਉਹ ਨਜ਼ਰ ਆ ਰਹੀ ਹੈ ਤੇ ਸੜਕ ਨਹਿਰ ਵਿੱਚ ਤਬਦੀਲ ਹੁੰਦੀ ਨਜ਼ਰ ਆ ਰਹੀ ਹੈ, ਜਿਸ ਕਰਕੇ ਮੋਟਰਸਾਈਕਲ, ਕਾਰ ਤੇ ਆਉਣ ਜਾਣ ਵਾਲੇ ਰਾਹਗੀਰਾਂ ਲਈ ਸੜਕ ਤੇ ਖੜ੍ਹਾ ਪਾਣੀ ਵੱਡੀ ਮੁਸੀਬਤ ਦਾ ਕਾਰਨ ਬਣਦਾ ਜਾ ਰਿਹਾ। ਮੌਕੇ ਤੇ ਡਰੇਨ ਤੇ ਮਾਈਨਿੰਗ ਵਿਭਾਗ ਦੇ ਸੰਬੰਧਿਤ ਐਸਡੀਓ ਪਹੁੰਚੇ, ਜਿਨ੍ਹਾਂ ਨੇ ਇੱਕ ਜੇਸੀਬੀ ਮਸ਼ੀਨ ਲਗਾ ਕੇ ਸੜਕ ਤੇ ਖੜ੍ਹੇ ਪਾਣੀ ਨੂੰ ਖੱਡ ਵੱਲ ਛੱਡ ਦਿੱਤਾ ਅਤੇ ਉਹਨਾਂ ਨੇ ਪੱਕੇ ਇਸ ਦੇ ਹੱਲ ਲਈ ਕਿਹਾ ਕਿ ਇਸ ਦਾ ਟੈਂਡਰ ਲੱਗ ਚੁੱਕਾ ਤੇ ਜਲਦੀ ਇਸ ਦੀ ਸਫਾਈ ਕਰਵਾਈ ਜਾਵੇਗੀ। ਦਿਖਾਉਂਦੇ ਤੁਹਾਨੂੰ ਮੌਕੇ ਦੀ ਪੂਰੀ ਰਿਪੋਰਟ।
ਆਪਣਾ ਨਾਮ ਜੀ?
ਮਹਿੰਦਰਪਾਲ।
ਪਿੰਡ ਆਪਣਾ ਕਿਹੜਾ ਹੈ?
ਕਾਠਗੜ੍ਹ।
ਬੜੇ ਹਾਲਾਤ ਬਦ ਤੋਂ ਬੱਦਰ ਬਣੇ ਪਏ ਇਸ ਵੇਲੇ, ਮੀਂਹ ਕਰਕੇ ਪਾਣੀ ਬਹੁਤ ਖੜ ਗਿਆ।
ਹਾਂਜੀ, ਆ ਪਾਣੀ ਫਿਰ ਨੀਵਾਂ ਤਾਂ ਹੋ ਗਿਆ ਤਾਂ ਖੜਿਆ ਪਾਣੀ ਜੀ, ਕਿ ਮੋਹਰੇ ਪਾਣੀ ਲੰਘਣੇ ਰਸਤਾ ਨਹੀਂ ਆਏਗਾ ਜੀ। ਉਹ ਮੋਹਰੇ ਪੁਲੀ ਜਿਹੀ ਬਣ ਗਈ, ਉਹ ਭਰਤ ਪੈ ਕੇ ਪੁਲੀ ਉੱਚੀ ਹੋ ਗਈ, ਰੇਤਾ ਪਿੱਛੇ ਪਿੱਛੇ ਰੁਕਣ ਲੱਗ ਪਿਆ। ਨਹੀਂ ਪਹਿਲਾਂ ਸਿੱਧਾ ਲੰਘ ਜਾਂਦਾ ਤਾ ਪਾਣੀ। ਉਹਦੇ ਕਰਕੇ ਜਾਂ ਤਾਂ ਉੱਥੋਂ ਹੱਲ ਹੋਵੇ ਨਾ ਮੋਹਰੇ ਤੇ ਥੋੜ੍ਹਾ ਬਹੁਤਾ ਰਸਤਾ ਬਣੇ।
ਅੱਗੇ ਤਾਂ ਝਾੜੀਆਂ ਫਸੀਆਂ ਸੀਗੀਆਂ ਉਹਦੇ ਪੁਲੀ ਦੇ ਵਿੱਚ।
ਹੁਣ ਰੇਤੇ ਨਾਲ ਭਰਤ ਬੰਦੇ ਹੋ ਗਿਆ, ਉਹ ਪਾਣੀ ਉਹਦੇ ਉੱਪਰੋਂ ਹੀ ਲੰਘਦਾ ਤਾਂ ਖੜਦਾ ਥੱਲੇ ਆ, ਪੈਪਾਂ ਚੋਂ ਲੰਘਦਾ, ਪੈਪ ਕਿਤੇ ਪਾਣੀ ਖਿੱਚ ਰਿਹਾ ਜੀ।
ਅੱਛਾ, ਉੱਪਰੋਂ ਲੰਘਦਾ ਸੀਗਾ। ਹੁਣ ਅੱਜ ਜਿਹੜੀ ਇਹ ਖੱਡ ਆਈ ਹੈ,
ਨਾ ਖੱਡ ਨਹੀਂ ਆਈ, ਇਹ ਤਾਂ ਇਹੀ ਮੀਂਹ ਦਾ ਪਾਣੀ ਆ ਹਲੇ ਆ।
ਇਹ ਮੀਂਹ ਦਾ ਪਾਣੀ ਇੱਥੇ ਖੜਾ ਹੋ ਗਿਆ ਕਰ।
ਮੀਂਹ ਦਾ ਹੀ ਫਿਰ ਨੀਵਾਂ ਥਾਂ ਜਿੱਤੇ ਜਿਹੜਾ ਇੱਧਰੋਂ ਆਉਂਦਾ ਕੋਈ ਇੱਧਰੋਂ ਆਉਂਦਾ, ਫਿਰ ਲਾ ਦਾ ਕਿ ਫਿਰ ਤਾਂ ਖੱਡ ਇੱਦਾਂ ਹੀ ਉੱਧਰ ਨੂੰ ਜਾਊ ਸੜਕ ਸੜਕ ਜਿੱਦਾਂ ਅੱਗੇ ਜਾਂਦੇ ਤੇ ਜ਼ਿਆਦਾ ਐਂ ਘੁੰਮ ਕੇ ਆਉਂਦੀ ਆਉਂਦੀ ਥਾਣੇ ਤੋਂ
ਜੇ ਖੱਡ ਆ ਗਈ ਤਾਂ ਹਾਲਾਤ ਕਿੱਦਾਂ ਦੇ ਹੋਣਗੇ? ਪੁਲਿਸ ਸਟੇਸ਼ਨ ਵੀ ਬਿਲਕੁਲ ਲੱਗ ਗਈ ਹੈ ਖੱਡ ਦੇ ਨਾਲ।
ਆ। ਅੱਗੇ ਜਾਂ ਖੱਡ ਆਈ ਜੀ, ਉਹਦੇ ਅੰਦਰ ਵੜ ਗਿਆ ਤੇ ਵਿਹੜੇ 'ਚ ਸਾਰਾ ਪਾਣੀ। ਉਹਨਾਂ ਨੇ ਫਿਰ ਮੋਟਰ ਬੰਨ ਕਟਾ ਕੇ ਤਾਂ ਸਿੱਧਾ ਕੱਢਿਆ ਗਾ।
ਆਹ ਦੇਖ ਲਓ ਹਾਲਾਤ ਭਾਜੀ ਕਿੱਦਾਂ ਦੇ ਇੱਥੇ। ਇਹ ਅੱਜ ਤੋਂ 2 ਮਹੀਨੇ ਪਹਿਲੇ ਲੋਕਾਂ ਦੇ ਕਹਿਣ ਤੇ, ਕਿਉਂਕਿ ਸਮਾਜ ਜਿਹੜਾ ਸਾਰਾ ਉਰੇ ਤੋਂ ਚਾਂਦਪੁਰ ਰੁੜਕੀ ਤੋਂ ਲੈ ਕੇ ਜਿਹੜਾ ਦੁਨੀਆ ਨਾ ਚੰਡੀਗੜ੍ਹ ਤੱਕ ਇਸ ਰਸਤੇ ਤੋਂ ਗੁਜ਼ਰਦੀ, ਸ਼ਾਰਟਕਟ ਹੈ। ਲੋਕਾਂ ਦੇ ਕਹਿੰਦੇ ਮੇਰਾ ਘਰ ਰੋਡ ਦੇ ਉੱਪਰ ਹੈ, ਜਦ ਮੈਂ ਬਾਹਰ ਨਿਕਲਦਾ ਤਾਂ ਲੋਕ ਮੈਨੂੰ ਕਹਿ ਕੇ ਜਾਂਦੇ, ਯਾਰ ਆਹ ਸਫਾਈ ਕਰਾ ਦਿਓ, ਸਫਾਈ ਕਰਾ ਦਿਓ, ਸਫਾਈ ਕਰਾ ਦਿਓ। ਅਸੀਂ ਸਫਾਈ ਕੋਲੋਂ ਕਰਕੇ ਪੈਸਾ ਦਿੱਤਾ, ਕਰਾਈ। ਆ ਫਿਰ ਮੀਂਹ ਖੜ ਗਿਆ। ਅਗਰ ਉੱਪਰੋਂ ਭਾਜੀ ਖੱਡ ਆ ਗਈ, ਪਿੰਡ ਨੇ ਹੜਨਾ, 5-7 ਕਰੋੜ ਥਾਣੇ 'ਤੇ ਲੱਗਿਆ ਉਹਨੇ ਹੜਨਾ, ਸਾਡਾ ਮਕਾਨ ਹੜਨਾ, ਸ਼ੈਲਰ ਨੇ ਹੜਨਾ, ਹਸਪੀਟਲ ਨੇ ਹੜਨਾ। ਔਰ ਉਹ ਹਾਲਾਤ ਬਣ ਗਏ ਵੀ ਉਰੇ ਲੋਕ ਕਹੀ ਜਾਂਦੇ ਜੀ ਮਾਈਨਿੰਗ, ਮਾਈਨਿੰਗ, ਮਾਈਨਿੰਗ। ਉਰੇ ਤੋਂ ਜਿਹੜੀ ਮਿੱਟੀ ਚੱਕੀ ਉਹ HDFC ਦੇ ਮੂਹਰੇ ਜਾ ਕੇ ਮੌਕਾ ਦੇਖ ਸਕਦੇ। ਕੁਛ ਮਿੱਟੀ ਜਾ ਕੇ ਜਗਤੇ ਵਾਲੇ ਦੀ ਖੱਡ 'ਚ ਪਾਈ, ਜਿਹੜਾ ਰੈਂਪ ਬਣਾਇਆ। ਕਿਸੇ ਕੋਲ ਵੇਲ ਨਹੀਂ ਹੈਗਾ ਭਾਜੀ, ਅਸੀਂ ਆਪਣੀ ਜੇਬ ਚੋਂ ਦਿੰਦੇ। ਜਿਹੜੇ ਸ਼ਿਕਾਇਤ ਕਰਦੇ ਉਹ ਮੋਹਰੇ ਹੋ ਜਾਣ, ਅਸੀਂ ਮਗਰ ਹੋ ਜਾਂਦੇ। ਭਰਾਵਾ ਉਹ ਮਾਈਨਿੰਗ ਕਰ ਲੈਣ, ਸਾਡੀ ਆਹ ਸਮੱਸਿਆ ਦਾ ਹੱਲ ਕਰ ਦੇਣ। ਜਿਹੜੇ ਬੰਦੇ ਅਸੀਂ ਬੈਠੇ ਸੋਚਦੇ, ਜਿਹਨਾਂ ਦਾ ਘਰ 24 ਘੰਟੇ ਰਾਤੀ ਮੀਂਹ ਪੈਂਦਾ ਤਾਂ ਬਾਰ-ਬਾਰ ਉੱਠ ਕੇ ਦੇਖਿਆ ਵੀ ਪਾਣੀ ਕਿਤੇ ਖੱਡ ਸਾਡੇ ਵੱਲੋਂ ਤਾਂ ਨਹੀਂ ਆ ਗਈ, ਸਾਡੇ ਵੱਲੋਂ ਤਾਂ ਨਹੀਂ। ਲੱਖਾਂ ਕਰੋੜਾਂ ਰੁਪਈਆ ਮਕਾਨਾਂ ਪਰ ਲਾਇਆ ਵਾ ਅਸੀਂ, ਸੈਲਰਾਂ 'ਚ ਕਰੋੜਾਂ ਰੁਪਏ ਦਾ ਸਰਕਾਰ ਦਾ ਝੋਨਾ ਪਿਆ ਕਰੋੜਾਂ ਰੁਪਏ ਦਾ।
ਡੁੱਬ ਮਰ ਜਾਣਗੇ। ਅਸੀਂ ਵੀ ਵਿੱਚ ਥਾਣੇ ਪਰ ਇੰਨਾ ਲੱਗਿਆ ਵਾ, ਪਰ ਇਹ ਸ਼ਿਕਾਇਤ ਵਾਲੇ ਰਹਿਮ ਕਰਨ ਵੀਰਾ, ਅਸੀਂ ਕੋਈ ਮਾਈਨਿੰਗ ਨਹੀਂ। ਸਾਡਾ ਇਤਿਹਾਸ ਫੋਲ ਕੇ ਦੇਖ ਲਓ, ਰੱਬ ਨੇ ਬਹੁਤ ਕੁਝ ਦਿੱਤਾ ਵਾ। ਨਾ ਮੈਂ ਮਾਈਨਿੰਗ ਕਰਦਾ, ਨਾ ਮੈਂ ਮਾਈਨਿੰਗ ਦੇ ਹੱਕ 'ਚ ਹਾਂ। ਅਸੀਂ ਤਾਂ ਇੱਕ ਬੇਨਤੀ ਜ਼ਰੂਰ ਕਰਦੇ ਵੀ ਆਹ ਪ੍ਰਸ਼ਾਸਨ ਨੂੰ ਆਹ ਸਫਾਈ ਕਰਾ ਦਿਓ। ਅਗਰ ਮੀਂਹ ਪੈ ਗਿਆ ਉੱਪਰ ਤੇ ਹੋਰ ਖੱਡ ਆ ਗਈ ਤਾਂ ਅਸੀਂ ਤਬਾਹ ਹੋ ਜਾਣਾ ਸਾਰਿਆਂ ਨੇ।
ਤਾਂ ਭਾਜੀ ਅਸੀਂ ਕਰਾਈ ਜਾਂਦੇ ਨਾਲ ਦੀ ਨਾਲ, ਪਰ ਜਿਹੜੇ ਸ਼ਰਾਰਤੀ ਅਨਸਰ ਆ ਨਾ ਕਈ, ਉਹ ਸ਼ਿਕਾਇਤਾਂ ਕਰ ਕਰਕੇ ਕੰਮ ਰੋਕਦੇ ਆ।
ਹਾਂਜੀ।
ਨਹੀਂ, ਅਸੀਂ ਤਾਂ ਇਹ ਕਹਿੰਦੇ ਕਿ ਉਹ ਆਪ ਆ ਜਾਣਾ, ਹੁਣ ਅਸੀਂ ਨਹੀਂ ਕਰਾਵਾਂਗੇ ਤਾਂ ਆਪ ਕਰਾ ਲੈਣਾ ਕਿ ਅਸੀਂ ਤਾਂ ਇਹ ਬੁਲਾਉਂਦੇ ਉਹਨਾਂ ਨੂੰ ਕਿ ਆਉਣ।
ਇਹ ਪਤਾ ਲੱਗਿਆ ਸੀਗਾ ਜੀਸੀਬੀ 2 ਦਿਨ ਪਹਿਲਾਂ ਲੱਗੀ ਵੀ ਸੀ ਇੱਥੇ ਤੇ ਉਹਦੇ ਤੇ ਪਰਚਾ ਵੀ ਦਰਜ ਕਰਨੇ ਲਈ ਮਾਈਨਿੰਗ ਵਿਭਾਗ ਇੱਥੇ ਪੁੱਜ ਗਿਆ ਸੀ।
ਹਾਂਜੀ ਹਾਂਜੀ ਹਾਂਜੀ, ਆ ਗਏ ਸੀ ਕਿ ਮੈਂ ਵੀ ਆਈ ਸੀ ਇੱਥੇ ਤੇ ਉਹਨਾਂ ਨੂੰ ਮੈਂ ਜੋ ਵੀ ਆਪਾਂ ਡੀਸੀ ਸਾਹਿਬ ਨੂੰ ਪਹਿਲੀ ਦਿੱਤਾ ਹੋਇਆ ਸੀ, 2-3 ਮਹੀਨੇ ਪਹਿਲੇ ਰਿਕੁਐਸਟ ਕਰਕੇ ਆਏ ਹੋਏ ਸੀ ਕਿ ਸਾਨੂੰ ਕਰਾ ਲੈਣ ਦਿਓ, ਤੇ ਅਸੀਂ ਉਹਨਾਂ ਨੂੰ ਮੈਂ ਦਿਖਾਤਾ ਸੀ ਜੋ ਵੀ ਅਸੀਂ ਲਿਖਿਆ, ਤਾਂ ਉਸ ਤੋਂ ਬਾਅਦ ਉਹ ਚਲੇ ਗਏ ਸੀ। ਪਰ ਫਿਰ ਵੀ ਬਾਰ-ਬਾਰ ਲੋਕ ਨਾ ਉਹਨਾਂ ਨੂੰ ਸ਼ਿਕਾਇਤਾਂ ਕਰਦੇ ਆ, ਕਿਆ ਕਰੀਏ ਹੁਣ, ਅਸੀਂ ਕੰਮ ਨਹੀਂ ਕਰਾਉਂਦੇ ਰਹੇ।
ਗੂੜ੍ਹੀ ਨੀਂਦ ਸੁੱਤਾ ਪਿਆ ਪ੍ਰਸ਼ਾਸਨ ਜਿਹੜਾ ਹੈਗਾ, ਡਰੇਨ ਮਹਿਕਮਾ ਜਿਹੜਾ ਸੁੱਤਾ ਪਿਆ,
ਹਾਂਜੀ। ਜੀ ਜੀ ਜੀ, ਬਿਲਕੁਲ ਗੂੜੀ ਨੀਂਦ ਸੁੱਤੇ, ਸਾਰੇ ਸੁੱਤੇ ਪਏ ਜੀ, ਸਰਕਾਰ ਸੁਣਦੀ ਨਹੀਂ ਪਈ ਹੈਗੀ।
ਵਿਧਾਇਕ ਵੀ ਸੁੱਤੀ ਪਈ ਹੈ ਇਸ ਵੇਲੇ। ਕਈ ਵਾਰ ਤੁਸੀਂ ਕਹਿ ਚੁੱਕੇ ਆ, ਮੈਨੂੰ ਲੱਗਦਾ ਵਿਧਾਇਕ ਨੂੰ ਤਾਂ ਕਈ ਵਾਰੀ ਕਹਿ ਚੁੱਕੇ ਆ।
ਬਹੁਤ ਵਾਰੀ, ਹਾਂਜੀ ਹਾਂਜੀ, ਬਹੁਤ ਵਾਰੀ ਕਹਿ ਚੁੱਕੇ, ਪਰ ਸੁਣਵਾਈ ਨਹੀਂ ਹੋ ਰਹੀ। ਹੁਣ ਅਗਰ ਨਹੀਂ ਸੁਣਿਆ ਨਾ ਸਰਕਾਰ ਨੇ ਤਾਂ ਅਸੀਂ ਆਪੇ ਕਰਾਵਾਂਗੇ ਕੰਮ, ਫੇਰ ਨਹੀਂ ਕੋਈ।
ਸਕੂਲ ਦੇ ਬੱਚਿਆਂ ਦਾ ਸਾਈਕਲ ਦਾ ਰਸਤਾ ਹੈ, ਸਕੂਲ ਨੂੰ ਜਾਂਦੇ ਬੱਚੇ ਸਾਈਕਲਾਂ ਤੋਂ ਗਿਰ ਜਾਂਦੇ ਆ, ਪਾਣੀ ਖੜਾ ਹੁੰਦਾ ਹੈ, ਰਸਤਾ ਉਬੜ ਖਾਬੜ ਹੈ, ਗਿਰ ਜਾਂਦੇ ਆ ਬੱਚੇ, ਬਹੁਤ ਮੁਸ਼ਕਲ ਆਉਂਦੀ ਹੈ ਸਕੂਲੀ ਬੱਚਿਆਂ ਨੂੰ।
ਬਹੁਤ ਬੁਰਾ ਹਾਲ ਹੈ, ਅੱਜ ਵੀ ਬੱਚੇ। ਹਾਂਜੀ।
ਬਹੁਤ ਵੱਡੀ ਪ੍ਰੋਬਲਮ ਹੈ ਸਾਡੇ ਇਲਾਕੇ 'ਚ।
ਆਏ ਆ।
ਮੇਰਾ ਨਾਮ ਹਰਜਿੰਦਰਪਾਲ ਸਿੰਘ ਆ, ਮੈਂ ਗੜਸ਼ੰਕਰ ਡਰੇਨੇਜ ਵਿਭਾਗ ਤੋਂ ਆਇਆ।
ਇਹ ਜਿਹੜਾ ਮਸਲਾ ਸੀਗਾ ਇਹ ਕਾਠਗੜ੍ਹ ਦਾ, ਇਹ ਕਿੱਦਾਂ ਹੁਣ ਹੱਲ ਹੋ ਰਿਹਾ ਜੀ?
ਕੱਲ੍ਹ ਸਰ ਇਹਦੀ ਆਪਣੇ ਡੀਸੀ ਸਾਹਿਬ ਦੀ ਮੀਟਿੰਗ ਹੋਈ ਸੀ ਮੰਡੀਕਰਨ ਬੋਰਡ ਵਾਲਿਆਂ ਨਾਲ, ਤੇ ਡੀਸੀ ਸਾਹਿਬ ਵੱਲੋਂ ਸੰਦੇਸ਼ ਸੀਗਾ ਕਿ ਇਹਨਾਂ ਨੂੰ ਡੀਸਿਲਟਿੰਗ ਕਰਵਾਤੀ ਜਾਵੇ ਤੇ ਵਿਦਇਨ ਵੀਕ ਡੀਪੀਆਰ ਤਿਆਰ ਕਰਕੇ ਭੇਜ ਦਿੰਦੇ ਆ, ਤੇ 31 ਮਾਰਚ ਤੋਂ ਪਹਿਲਾਂ ਪਹਿਲਾਂ ਸਾਰਾ ਹੀ ਕੰਮ ਜਿੰਨਾ ਡੀਸਿਲਟਿੰਗ ਦਾ ਹੈਗਾ ਤੇ ਉਹ ਹੋ ਜਾਊਗਾ।
ਤੇ ਮਸਲਾ ਜਿਹੜਾ ਸੀਗਾ ਬਹੁਤ ਜ਼ਿਆਦਾ ਗੰਭੀਰ ਸੀਗਾ, ਜਿੱਦਾਂ ਲੋਕਾਂ ਨੂੰ ਆਉਣ ਜਾਣਾ, ਸਵੇਰੇ ਬੱਚੇ ਵੀ ਕਾਫੀ ਡਿੱਗੇ ਇਹਦੇ ਵਿੱਚ, ਤੇ ਮਸਲਾ ਤਾਂ 2 ਮਹੀਨੇ ਪਹਿਲਾਂ ਦਾ ਦਿੱਤਾ ਹੈ, ਇਹ ਇੰਨਾ ਟਾਈਮ ਕਿਉਂ ਲੱਗ ਗਿਆ?
ਸਰ, ਇਹ ਮਸਲਾ ਤੁਸੀਂ 2 ਮਹੀਨੇ ਪਹਿਲਾਂ ਦਿੱਤਾ, ਅਸੀਂ 6 ਮਹੀਨੇ ਪਹਿਲਾਂ ਸਫਾਈ ਵੀ ਕਰਵਾਈ ਆ, ਪਰ ਮੂਹਰੇ ਪਾਈਪਾਂ ਦੇ ਵਿੱਚ ਤਾਂ ਝਾੜ ਬੂਝਾ ਫਸ ਜਾਂਦਾ ਆ, ਉਹਦੇ ਨਾਲ ਪਾਈਪਾਂ ਪਿੱਛੇ ਚੋਕ ਮੂਹਰੇ ਚੋਕ ਹੋ ਜਾਂਦੀਆਂ ਤੇ ਵਿੱਚ ਇੱਧਰ ਪਾਣੀ ਖੜ ਜਾਂਦਾ ਆ। ਤੇ ਇਹਦੇ ਬਾਰੇ ਮੰਡੀਕਰਨ ਬੋਰਡ ਵੱਲੋਂ ਸੀਗਾ ਕਿ ਉਹ ਮੌਕੇ ਤੇ ਸਫਾਈ ਕਰਾਉਣਗੇ ਪਾਈਪਾਂ ਦੀ, ਕਿਉਂਕਿ ਪਾਈਪਾਂ ਉਹਨਾਂ ਵੱਲੋਂ ਹੀ ਪਾਈਆਂ ਗਈਆਂ ਸੀ ਜਾਂ ਪੰਚਾਇਤ ਕਰਾਉਂਗੀ।
ਕੀ ਹੁਣ ਜਿਹੜਾ ਹੈਗਾ
ਹੁਣ ਇਹਦੇ ਬਾਰੇ ਤਾਂ ਉਹੀ ਦੱਸ ਸਕਦੇ ਆ ਕਿ ਇਹਦੇ ਬਾਰੇ ਸਪਸ਼ਟੀਕਰਨ ਹੈ ਕੀ ਆ।
ਇਹ ਜਿਹੜਾ ਹੈਗਾ ਹੁਣ ਅਸਲੀ ਮਸਲਾ ਤਾਂ ਫੇਰ ਉੱਥੇ ਦਾ ਉੱਥੇ ਹੀ ਆ ਲੈ ਫਿਲਹਾਲ।
ਅਸਲੀ ਮਸਲਾ ਤੁਹਾਡਾ ਜੀ ਹੱਲ ਅਸੀਂ ਤਾਂ ਜੋ ਆਪਣੇ ਵੱਲੋਂ ਮਹਿਕਮੇ ਵੱਲੋਂ ਛੇਤੀ ਕਰਾ ਸਕਦੇ ਹੋ ਤਾਂ ਉਹ ਮੌਕੇ ਤੇ ਕਰਾ ਸਕਦੇ ਕਰਾਤਾ ਆ।
ਤੇ ਜਿਹੜੀਆਂ ਜੇਸੀਬੀ ਮਹਿਕਮੇ ਦੀਆਂ ਲੱਗੀਆਂ ਹੋਈਆਂ ਜੀ ਇਹ?
ਇੱਕ ਮਹਿਕਮੇ ਵੱਲੋਂ ਮੰਗਵਾਈ ਗਈ ਆ, ਇੱਕ ਸ਼ਾਇਦ ਤੁਹਾਡੇ ਪਿੰਡ ਵਾਲਿਆਂ ਵੱਲੋਂ ਮੰਗਵਾਈ ਗਈ।
ਪਿੰਡ ਦੀ ਪੰਚਾਇਤ ਵੱਲੋਂ।
ਹਾਂਜੀ।
ਤੇ ਸਰ ਇਹਦਾ ਪੱਕਾ ਹੱਲ ਵੈਸੇ ਕੀ ਹੈ ਜੀ ਇਹਦਾ?
ਪੱਕਾ ਹੱਲ ਜੀ ਦੇਖੋ, ਇਹਦਾ ਤੁਸੀਂ ਆਪਣੇ ਜਿਹੜੀਆਂ ਮੂਹਰੇ ਪਾਈਪਾਂ ਪਾਈਆਂ ਗਈਆਂ ਉਹਦੇ ਵਿੱਚ ਜਦੋਂ ਬੂਝੇ ਫਸ ਜਾਂਦੇ ਆ ਤੇ ਪਿੱਛੇ ਜਾਂ ਬੈੱਡ ਸਿਲਟਅਪ ਹੋ ਜਾਂਦਾ ਆ।
ਜੀ।
ਤੇ ਹੁਣ ਇਹਦਾ ਪਾਈਪਾਂ ਬਾਰੇ ਕੀ ਕਰਨਾ ਆ, ਇਹ ਤਾਂ ਸੰਬੰਧਿਤ ਵਿਭਾਗ ਹੀ ਦੱਸ ਸਕਦਾ ਹੈ ਜਿਨ੍ਹਾਂ ਨੇ ਪਾਈਆਂ ਹੋਈਆਂ। ਤੇ ਪਿੱਛੇ ਅਸੀਂ ਤਾਂ ਡੀਸਿਲਟਿੰਗ ਕਰਵਾ ਸਕਦੇ ਆ, ਤੇ ਜੇ ਜਿੱਦਾਂ ਪਿੰਡ ਦੀ ਡਿਮਾਂਡ ਹੈ ਹਰ ਸਾਲ ਸਾਡੇ ਵੱਲੋਂ ਕਰਵਾਉਣੀ ਹੈ, ਹਰ ਸਾਲ ਕਰਵਾ ਦਾਂਗੇ, ਪਰ ਇੱਕ ਬਰਸਾਤ ਵਿੱਚ ਭਰ ਜਾਂਦੀਆਂ, ਤੇ ਜਦੋਂ ਵਾਰ-ਵਾਰ ਬਰਸਾਤ ਆਉਂਦੀ ਤਾਂ ਇੰਨਾ ਕੰਮ ਕਹੀਏ ਯਕਦਮ ਹੋਣਾ ਮੁਸ਼ਕਿਲ ਹੋ ਜਾਣਾ ਆ।
ਤੇ ਤੁਸੀਂ ਜੀ ਜੀ ਜੀ। ਸਰ, ਇਹ ਵੈਸੇ ਰੇਤੇ 'ਚ ਮੰਨਿਆ ਜਾਂਦਾ ਜਾਂ ਭੂਰੇ ਮਿੱਟੀ ਮੰਨਿਆ ਜਾਂਦਾ ਇਸ ਚੀਜ਼ ਨੂੰ?
ਦੇਖੋ ਜੀ, ਇਹ ਸਿਲਟੀ ਸੈਂਡ ਹੈ, ਨਾ ਤਾਂ ਇਹਨੂੰ ਰੇਤਾ 'ਚ ਕਹਿ ਸਕਦੇ ਨਾ ਮਿੱਟੀ ਹੈ, ਇਹ 'ਚ ਸਿਲਟ ਜ਼ਿਆਦਾ ਮਿਕਸ ਆ।
ਜੀ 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 ਜੀ।
ਹਾਂਜੀ।
ਤੇ ਸਪੋਜ਼ ਕਰੋ ਇਹਦੀ ਬੋਲੀ ਵੀ ਵਗੈਰਾ ਵੀ ਹੋ ਸਕਦੀ ਹੈ, ਜਿਵੇਂ ਇਹਨਾਂ ਨੇ ਬੇਨਤੀ ਕੀਤੀ ਹੈ?
ਬੋਲੀ ਨਹੀਂ ਸਰ, ਇਹਦੇ ਜਿੱਦਾਂ ਚੋਅ ਵਗਦਾ ਆ ਤੇ ਇਹਦੇ ਆਲੇ ਦੁਆਲੇ ਬੰਨ ਬਣੀ ਆ ਤੇ ਇਹ ਬੈੱਡ ਆਪਣੇ ਡੀਸਿਲਟਿੰਗ ਹੀ ਹੋਊਗੀ, ਉਹਦਾ ਬਕਾਇਦਾ ਟੈਂਡਰ ਲੱਗਣਾ ਹੈ।
ਜੀ।